ਜੀ, ਛੱਬੀ ਜਨਵਰੀ ਦੇ ਮੱਦੇਨਜ਼ਰ ਸਾਡਾ ਪੂਰਾ ਜ਼ਿਲ੍ਹਾ ਅਲਰਟ ਤੇ ਹੈ। ਸਾਡੀ ਸਾਰੀ ਜਿੰਨੀ ਪੁਲਿਸ ਫੋਰਸ ਹੈਗੀ ਸੰਗਰੂਰ ਜ਼ਿਲ੍ਹੇ ਦੀ ਤੇ ਜਿੰਨੀ ਸਾਨੂੰ ਐਡੀਸ਼ਨਲ ਫੋਰਸ ਮੁਹੱਈਆ ਹੋਈ ਹੈ ਹੈੱਡਕੁਆਟਰ ਤੋਂ, ਸਾਰੇ ਮੁਲਾਜ਼ਮ, ਸਾਰੇ ਆਫੀਸਰ, ਸਾਰੇ ਐਸਐਚਓਜ਼, ਇੰਚਾਰਜਸ ਬਾਹਰ ਨੇ, ਸੜਕਾਂ ਤੇ ਨੇ, ਚੈਕਿੰਗ ਕਰ ਰਹੇ ਨੇ, ਕੋਰਡਨ ਐਂਡ ਸਰਚ ਆਪਰੇਸ਼ਨ ਕਰਨੇ ਨੇ। ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਦੇ ਅ, ਅ, ਹਿਸਾਬ ਨਾਲ ਫਲੈਗ ਮਾਰਚਸ ਹੋ ਰਹੀਆਂ ਹਰ ਪਾਸੇ ਤੇ ਜਿੱਥੇ ਵੀ ਹਾਈ ਫੁੱਟਫਾਲ ਏਰੀਆਜ਼ ਨੇ ਸਾਡੇ, ਉੱਥੇ ਪੁਲਿਸ ਦੀ ਮੌਜੂਦਗੀ ਹੈ। ਅੱਜ ਅਸੀਂ ਸਭ ਤੋਂ ਪਹਿਲਾਂ ਚੈਕਿੰਗ ਸ਼ੁਰੂ ਕੀਤੀ ਸੀ ਸੁਨਾਮ ਦੇ ਰੇਲਵੇ ਸਟੇਸ਼ਨ ਤੋਂ, ਜਿੱਥੇ ਅਸੀਂ ਕੋਰਡਨ ਸਰਚ ਆਪਰੇਸ਼ਨ ਕੀਤਾ। ਉਹਦੇ ਬਾਅਦ ਪੁਲਿਸ ਸਟੇਸ਼ਨਸ ਦੀ ਸਿਕਿਉਰਿਟੀ ਦਾ ਵੀ ਮੈਂ ਜਾਇਜ਼ਾ ਲਿਆ। ਅਸੀਂ ਸੰਗਰੂਰ ਹਲਕੇ ਦੇ ਵਿੱਚ ਤੇ ਹੁਣ ਧੂਰੀ ਦੇ ਵਿੱਚ ਵੀ ਚੈੱਕ ਕਰ ਰਹੇ ਹਾਂ ਤੇ ਇੱਥੇ ਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੋਨੋਂ ਹੀ ਸੜਕ ਤੇ ਮੌਜੂਦ ਨੇ ਤੇ ਸਾਰੇ ਖਾਸ ਕਰ ਟੂ ਵੀਲਰਸ ਦੀ ਚੈਕਿੰਗ ਤੇ ਜ਼ੋਰ ਦਿੱਤਾ ਜਾ ਰਿਹਾ ਹੈ।
ਲੋਕਾਂ ਨੂੰ ਕੀ ਸੰਦੇਸ਼ ਦੋਗੇ?
ਮੈਂ ਆਪ ਸਭ ਦੇ ਮਾਧਿਅਮ ਨਾਲ ਸਾਡੇ ਸਿਟੀਜ਼ਨਸ ਨੂੰ, ਸਾਡੇ ਲੋਕਾਂ ਨੂੰ ਇਹੀ ਸੰਦੇਸ਼ ਦੇਵਾਂਗਾ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਹੈ, ਅਸੀਂ ਉਹਨਾਂ ਦੇ ਨਾਪਾਕ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਅਗਰ ਤੁਹਾਨੂੰ ਕੋਈ ਵੀ ਸਸਪੈਕਟਡ ਜਾਂ ਸਸਪੀਸ਼ੀਅਸ ਇਨਸਾਨ, ਕੋਈ ਬੰਦਾ, ਕੋਈ ਚੀਜ਼ ਦਿਸਦੀ ਹੈ ਤਾਂ ਕਿਰਪਾ ਕਰਕੇ ਸਾਨੂੰ ਇੱਕ ਸੌ ਬਾਰਾਂ ਤੇ, ਸਾਡੇ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਦਿਓ, ਇਤਲਾਹ ਦਿਓ। ਅਸੀਂ ਤੁਹਾਡਾ ਨਾਂ ਸੀਕ੍ਰੇਟ ਰੱਖਾਂਗੇ ਤੇ ਜੋ ਵੈਰੀਫਿਕੇਸ਼ਨ ਤੋਂ ਬਾਅਦ ਬਣਦੀ ਕਾਰਵਾਈ ਹੈ, ਸਖਤ ਤੋਂ ਸਖਤ ਉਹ ਕਰਾਂਗੇ।